ਤੁਸੀਂ ਦੇਖ ਰਹੇ ਸਾਡੀ ਪ੍ਰੈਸ ਦੀ ਟੀਮ ਇਸ ਵੇਲੇ ਦੂਜੋਵਾਲ ਪਹੁੰਚੀ ਆ, ਜੋ ਰਮਦਾਸ ਏਰੀਏ ਦੇ ਲੱਗੇ ਆ। ਔਰ ਇੱਥੇ ਜੋ ਲਾਈਵ ਤਸਵੀਰਾਂ ਦਿਖਾ ਰਹੇ ਆ ਕਿ ਜੋ ਬੀਬੀ ਬਲਜਿੰਦਰ ਕੌਰ, ਪਤਨੀ ਪ੍ਰਗਟ ਸਿੰਘ, ਰਮਦਾਸ ਏਰੀਏ ਦੇ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਰਮਦਾਸ ਤੋਂ ਇਲੈਕਸ਼ਨ ਲੜ ਰਹੇ ਸੀ। ਔਰ ਆਪਾਂ ਗੱਲ ਕਰਾਂਗੇ ਉਹਨਾਂ ਦੇ ਜਿਹੜੇ ਵਲੰਟੀਅਰ ਆ, ਜਿਨ੍ਹਾਂ ਨੇ ਅੱਜ ਜਿਹੜੀ VOTING ਦਾ ਭੁਗਤਾਨ ਕੀਤਾ, ਇਹਨਾਂ ਨਾਲ ਗੱਲ ਕਰਦੇ ਆ। ਨਾ ਬੇਟਾ?
ਇਹ ਰਵਿੰਦਰ ਸਿੰਘ ਜੀ।
ਪੁੱਤਰ, ਜਿਹੜੀ VOTING ਹੋ ਗਈ ਆ, ਸ਼ਾਂਤਮਈ ਢੰਗ ਨਾਲ ਹੋਈ ਆ?
ਬਹੁਤ ਵਧੀਆ VOTING ਹੋਈ। ਸਾਡੇ ਪਿੰਡ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ, ਕੋਈ ਜਿੱਦਬਾਜ਼ੀ ਵਾਲੀ ਨਹੀਂ। ਜਿੱਥੇ ਕਿਸੇ ਦਾ ਮਨ ਕੀਤਾ ਉੱਥੇ ਵੋਟ ਪਾਈ ਹੈ। ਠੀਕ ਹੈ ਜੀ।
ਸ਼ਾਂਤਮਈ ਢੰਗ ਨਾਲ, ਅਮਨ ਸ਼ਾਂਤੀ ਨਾਲ।
ਹਾਂਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਤੇ ਕਿੰਨੀ ਕੁ VOTING ਦੀ ਭੁਗਤਾਨ ਹੋ ਚੁੱਕਾ, ਕਿੰਨਾ ਕੁ ਵੋਟਾਂ ਆਪਣੇ?
ਵੋਟ ਉੱਦਾਂ ਤਕਰੀਬਨ 900 ਕੁ ਵੋਟ ਆ, ਯਾਨੀ ਕਿ 800-700 ਵੋਟ ਪੈ ਗਈ ਹੈ।
ਟੋਟਲ ਕਿੰਨੀਆਂ? 900 ਵੋਟ?
ਹਾਂਜੀ, 900।
ਸਾਰੇ ਪਿੰਡ ਦੀਆਂ?
ਸਾਰੇ ਪਿੰਡ ਦੂਜੋਵਾਲ।
ਦੂਜੋਵਾਲ ਦੀ। ਤੇ ਜਿਹ 'ਚੋਂ 700-800 ਵੋਟ ਭੁਗਤਾਨ ਇਹਦੇ 'ਚ ਕੋਈ ਕਈ ਵਾਰੀ ਪਿੰਡਾਂ 'ਚ ਹੁੰਦਾ ਕੋਈ ਮਾੜਾ ਅਨਸਰ ਲਾ ਲਓ, ਕੋਈ ਲਾ ਲਓ, ਕਿਸੇ ਦੀ ਜਾਅਲੀ ਵੋਟ ਪਾ ਆ ਜਾਂ
ਹਾਂਜੀ, ਪੈ ਗਈ ਹੈ। ਨਹੀਂ, ਨਹੀਂ, ਇਦਾਂ ਦਾ ਕੰਮ ਕੋਈ ਨਹੀਂ ਹੋਇਆ। ਉਹਨਾਂ ਦਾ ਵੀ ਬੰਦਾ ਅੰਦਰ ਆ ਤੇ ਸਾਡਾ ਬੰਦਾ ਵੀ ਅੰਦਰ। ਪਤਾ ਵੀ ਪਿੰਡ ਦਾ ਬੰਦਾ ਆ ਇਹ, ਇਹਦੀ ਵੋਟ ਇੱਥੇ ਪੈਣੀ, ਕੋਈ ਬਾਹਰ ਦਾ ਬੰਦਾ ਆ ਕੇ ਨਹੀਂ ਵੋਟ ਪਾ ਸਕਦਾ।
ਮੇਰਾ ਨਾਮ ਮਨਦੀਪ ਸਿੰਘ ਹੈ।
ਹਾਂਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਜੀ ਹਾਂਜੀ।
ਬਹੁਤ ਅਮਨ ਸ਼ਾਂਤੀ ਦੇ ਨਾਲ ਸਾਡੇ ਪਿੰਡ ਦੀ VOTING ਹੋਈ ਆ, ਬਹੁਤ ਬਹੁਤ ਢੰਗ ਤਰੀਕੇ ਦੇ ਨਾਲ, ਕਿਸੇ ਦੇ ਨਾਲ ਕੋਈ ਮਤਲਬ ਇਹੋ ਜਿਹਾ ਕੋਈ ਚਲੋ ਲੱਕੀ ਨਹੀਂ ਹੈਗਾ। ਬਹੁਤ ਅਮਨ ਸ਼ਾਂਤੀ ਦੇ ਨਾਲ ਵਧੀਆ ਤਰੀਕੇ ਨਾਲ ਵੋਟਾਂ ਪਈਆਂ ਸਰ ਸਾਡੇ।
ਸਾਰਿਆਂ ਨੂੰ।
ਹਾਂਜੀ।
ਨਾਮ ਮੇਰਾ ਪੀਰਾ ਦਿੱਤਾ, ਪਿੰਡ ਮੇਰਾ ਦੂਜੋਵਾਲ ਆ।
ਜੀ ਹਾਂਜੀ।
ਮੈਂ ਜੋ ਵੀ ਕਵਾਂਗਾ ਸੱਚ ਕਵਾਂਗਾ, ਸੱਚ ਤੋਂ ਸਿਵਾ ਨਹੀਂ ਕੋਈ ਕਹਿ ਸਕਦਾ। ਜੋ ਸਾਡੇ ਪਿੰਡ ਦੇ ਨਾਲ ਦੀ, ਮੈਂ ਤਾਂ ਕਵਾਂ ਕਿ ਕਿਸੇ ਪਿੰਡ ਦੀ ਰੀਸ ਹੀ ਨਹੀਂ ਹੈਗੀ ਕੋਈ। ਬਿਲਕੁਲ ਹੀ ਸ਼ਾਂਤਮਈ ਢੰਗ ਦੇ ਨਾਲ ਵੋਟਾਂ ਪਈਆਂ ਨੇ, ਕਿਸੇ ਨਾਲ ਕੋਈ ਊਚ ਨੀਚ ਨਹੀਂ ਹੋਈ। ਸਭਨਾਂ ਨੇ ਬੜੇ ਹੀ ਪਿਆਰ ਸਤਿਕਾਰ ਨਾਲ ਸਭਨਾਂ ਨੇ ਵੋਟਾਂ ਪਾਈਆਂ ਨੇ।
ਤੇ ਕਿੰਨੇ ਵਜੇ ਸ਼ੁਰੂ ਹੋ ਗਿਆ ਸੀ ਆਪਣਾ VOTING ਦਾ ਕੰਮ?
ਇਹ ਜੀ 8 ਵਜੇ ਪੂਰੇ ਸ਼ੁਰੂ ਹੋ ਗਈਆਂ ਸੀ।
ਜੀ।
ਤੇ 4 ਵਜੇ ਤੱਕ ਜਿਹੜੀ ਜਿੰਨੀ ਸੰਗਤ ਅੰਦਰ ਚਲ ਗਈ ਆ, ਤੇ ਹੁਣ 5 ਵਜੇ ਤੱਕ ਉਹਨਾਂ ਨੇ ਕਹਿੰਦੇ ਵੀ ਜਿਹੜਾ ਭੁਗਤਾਨ ਅਸੀਂ ਕਰ ਦੇਣਾ।
ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਸੀ, ਔਰ ਅੱਜ ਇੱਥੇ ਜੋ ਪੋਲਿੰਗ ਹੋ ਗਈ ਆ, VOTING ਪਈ ਆ, ਜਿਹੜੀ ਆ ਬਲਾਕ ਸੰਮਤੀ ਔਰ ਜ਼ਿਲ੍ਹਾ ਸੰਮਤੀ ਦੀਆਂ। ਆਓ ਇੱਥੇ ਗੱਲ ਕਰਦੇ ਹਾਂ ਆਪਾਂ, ਇੱਥੇ ਦੇ ਸਾਡੇ ਮੋਹਤਬਰ ਬੈਠੇ ਨੇ। ਹਾਂ ਸਰ ਜੀ, ਅੱਜ ਵੋਟਾਂ ਵਧੀਆ ਸ਼ਾਂਤਮਈ ਢੰਗ ਨਾਲ ਪਈਆਂ ਜੀ?
ਇੱਥੇ ਮਹਾਰਾਜ ਦੀ ਕਿਰਪਾ, ਹਰ ਵਾਰੀ ਸ਼ਾਂਤਮਈ ਰਹਿੰਦੀ ਆ।
ਹਾਂਜੀ। ਤੇ ਆਪਾਂ ਇੱਕ ਮੈਸੇਜ ਦੇਣਾ ਸਾਰੇ ਸਮਾਜ ਨੂੰ ਵੀ ਰਹਿਣਾ ਆਪਾਂ ਪਿਆਰ ਨਾਲ ਰਹਿਣਾ, ਪਿਆਰ ਨਾਲ VOTING ਪਾਓ।
ਹਾਂਜੀ।
ਤੇ ਜਿਹੜੀ ਵੋਟ ਇਸਤੇਮਾਲ ਸਹੀ ਕੀਤਾ ਜਾਵੇ। ਹਾਂਜੀ, ਕੀ ਕਹਿਣਾ ਇਹਦੇ ਬਾਰੇ ਤੁਸੀਂ ਕੀ?
ਸਾਡੇ ਤੇ ਜੀ ਅਸੀਂ ਆਪਣੀ ਜ਼ਿੰਦਗੀ 'ਚ ਇਹੋ ਵੇਖਿਆ ਵੀ ਇੱਥੇ ਸ਼ਾਂਤਮਈ ਰਹਿੰਦੀ ਆ। ਕਦੀ ਕਿਸੇ ਨੇ ਲੜਾਈ ਝਗੜਾ ਨਹੀਂ ਕੀਤਾ। ਹੁਣ ਇੱਥੇ ਜਿਹੜੇ ਬੈਠੇ ਆ ਨਾ, ਇੱਕ ਪੋਲਿੰਗ ਦੇ ਨਹੀਂ, ਚਾਰੇ ਪੰਜੇ ਪੋਲਿੰਗ ਜਿੱਥੇ ਜਿੱਥੇ ਇੱਕ ਇੱਕ ਫੇਰਾ ਇੱਥੇ ਜ਼ਰੂਰ ਆਉਂਦੇ।
ਅੱਛਾ, ਸ਼ੁਭ ਨਾਂ ਕੀ ਜੀ ਸਰਪੰਚ ਸਾਹਿਬ?
ਹਰਪਾਲ ਸਿੰਘ।
ਜੀ, ਸ਼ੁਭ ਨਾਂ ਕੀ ਆਪਣਾ ਜੀ?
ਮੇਰਾ ਨਾਮ ਗੁਰਨਾਮ ਸਿੰਘ ਹੈ।
ਹਾਂਜੀ, ਸਰਦਾਰ ਗੁਰਨਾਮ ਸਿੰਘ ਜੀ, ਅੱਜ ਦੀ ਜਿਹੜੇ VOTING ਹੋਈ, ਕਿਸ ਤਰ੍ਹਾਂ ਹੋਈ ਹੈ ਜੀ?
ਇੱਥੇ ਬੜੀ ਸਮੂਥਲੀ ਚੱਲੀ ਹੈ। ਨਾਲ ਸਾਡੇ ਪਿੰਡ ਦਾ ਬਹੁਤ ਆਪਸ ਵਿੱਚ ਕੋਆਪਰੇਸ਼ਨ ਬਹੁਤ ਜ਼ਿਆਦਾ ਹੈ। ਕੋਈ ਐਸੀ ਕੋਈ ਗੱਲ ਨਹੀਂ ਹੈਗੀ। ਜਿੱਥੇ ਜਿੱਥੇ ਕਿਸੇ ਨੇ ਪਾਉਣੀ, ਉੱਥੇ ਮਤਲਬ ਬੜੇ ਫ੍ਰੀ ਐਂਡ ਸਾਊਂਡ ਪਾ ਰਹੇ ਮਤਲਬ।
ਤੇ ਕਿੰਨੀਆਂ ਵੋਟਾਂ ਆਪਣੇ ਪਿੰਡ ਦੀਆਂ, ਟੋਟਲ ਕਿੰਨੀਆਂ ਵੋਟਾਂ ਹੈ ਆਪਣੇ?
ਵੋਟਾਂ ਮੋਰ ਦੈਨ 700, ਪਰ ਬੜੀ ਮੁਸ਼ਕਲ 400 ਤੱਕ ਮਤਲਬ ਪੋਲਿੰਗ ਹੋ ਰਹੀ, ਘੱਟ ਹੀ ਹੋਈ ਹੈ।
ਤੇ ਅੱਛਾ ਜੀ, ਠੀਕ ਹੈ।
ਕੋਈ ਐਕਚੁਅਲ ਜਿਹੜਾ ਸਟਾਫ ਹੈ ਨਾ, ਇੰਨਾ ਪ੍ਰੋਫੈਸ਼ਨਲੀ ਸਾਊਂਡ ਨਹੀਂ, ਵਿੱਚੋਂ ਗਲਤੀਆਂ ਕਰਕੇ ਉਸ ਡਿਲੇ ਹੌਲੀ ਚੱਲ ਰਿਹਾ ਕੰਮ ਕਾਫੀ।
ਅੱਛਾ ਜੀ।
ਜੋ ਇਸ ਕਰਕੇ ਮਤਲਬ ਮਸਾਂ 400, 425 ਇੰਨੀ ਕੁ ਹੋ ਰਹੀ ਪੋਲਿੰਗ।
ਸਿੰਘ ਜੀ, ਅੱਜ ਜਿਹੜੀ ਪੋਲਿੰਗ VOTING ਹੋਈ ਆ ਬਲਾਕ ਸੰਮਤੀ ਔਰ ਜ਼ਿਲ੍ਹਾ ਸੰਮਤੀ ਬਾਰੇ ਕੀ ਕਹਿਣਾ ਤੁਸੀਂ ਜੀ?
ਹਾਂਜੀ, ਬਹੁਤ ਵਧੀਆ ਹੋਈ ਹੈ ਇਲੈਕਸ਼ਨ ਜੀ ਤੇ ਕੋਈ ਝਗੜਾ ਨਹੀਂ ਹੋਇਆ, ਕੁਛ ਨਹੀਂ।
ਅੱਛਾ ਜੀ।
ਸਾਰੇ ਇੱਕੇ ਥਾਂ ਬੈਠੇ, ਕਦੀ ਇੱਧਰ ਚਲੇ ਗਏ, ਕਦੀ ਉੱਧਰ ਚਲੇ ਗਏ। ਤੇ ਇੱਥੇ ਲੰਗਰ ਵੀ ਲਾਇਆ ਸੀ, ਉਹ ਵੀ ਖਾਈ ਗਏ, ਅਸੀਂ ਵੀ ਖਾਈ ਗਏ ਸਾਰੇ। ਹਾਂ,
ਸਰਦਾਰ ਹਰਨੇਕ ਸਿੰਘ ਜੀ, ਇੱਕ ਮੈਸੇਜ ਦੇਣਾ ਕਿ ਜਿਸ ਤਰ੍ਹਾਂ ਦਾ ਸਾਡੇ ਪਿੰਡ ਹੋਇਆ, ਇਹੋ ਜਿਹਾ ਪਿੰਡ, ਇੱਕ ਮੈਸੇਜ ਸਾਰੇ ਸਮਾਜ ਨੂੰ ਜਾਣਾ ਚਾਹੀਦਾ, ਇਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ ਹਾਂਜੀ। ਅਸੀਂ ਤਾਂ ਕਹਿੰਦੇ ਵੀ ਲੜੋ ਨਾ, ਝਗੜਾ ਨਾ ਕਰੋ ਤੇ ਭਰਾ ਭਰਾ ਬਣ ਕੇ ਬੈਠੋ ਤੇ ਈਰਖਾ ਛੱਡੋ।
ਕੈਪਟਨ ਦਵਿੰਦਰ ਸਿੰਘ ਨਾਮ ਹੈ।
ਹਾਂਜੀ, ਤੇ ਸਰ ਜੀ, ਅੱਜ ਜਿਹੜੀ ਉਹ ਵੀ ਇੱਕ ਲੜਾਈ ਹੈਗੀ ਬਾਰਡਰ ਤੇ, ਇੱਕ ਇਹ ਲੜਾਈ ਆ ਜੋ ਆਪਣੀ ਵੋਟ ਦਾ ਇਸਤੇਮਾਲ ਕੀਤਾ, ਇਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ। ਸਾਡੇ ਪਿੰਡ ਦੇ ਵਿੱਚ ਜਦੋਂ ਦੀਆਂ ਵੋਟਾਂ ਚੱਲੀਆਂ ਉਦੋਂ ਤੋਂ ਲੈ ਕੇ ਸ਼ਾਂਤਮਈ ਵੋਟਾਂ ਹੁੰਦੀਆਂ ਰਹੀਆਂ ਨੇ।
ਅੱਛਾ ਜੀ।
ਇੱਥੇ ਕੋਈ ਇਹੋ ਜਿਹਾ ਲੜਾਈ ਝਗੜੇ ਵਾਲਾ ਕੰਮ ਹੋਇਆ ਹੀ ਨਹੀਂ ਕभी। ਬਸ ਬਿਲਕੁਲ ਸ਼ਾਂਤ ਤਰੀਕੇ ਨਾਲ ਹੀ ਜਦੋਂ ਦੀਆਂ ਵੋਟਾਂ ਪੈਂਦੀਆਂ ਆਈਆਂ।
ਹਾਂਜੀ, ਤੇ ਜੋ
ਅਸੀਂ ਤਾਂ ਇਹੋ ਹੀ ਮੈਸੇਜ ਦਿੰਦੇ ਕਿ ਇਸ ਤਰ੍ਹਾਂ ਹਰ ਜਗ੍ਹਾ ਪੈਣ, ਆਪਣੀ ਵੋਟ ਦਾ ਜਿੱਥੇ ਜਿਸ ਨੇ ਇਸਤੇਮਾਲ ਕਰਨਾ ਕਰੇ ਅਤੇ ਸਾਰੇ ਰਲ ਮਿਲ ਕੇ ਰਹਿਣ।
ਇੱਕ ਕੈਪਟਨ ਸਾਹਿਬ ਇਹ ਗੱਲ ਦੱਸੋ, ਜਿਹੜੀ ਵੋਟਾਂ ਪਿੰਡਾਂ 'ਚੋਂ ਕਟਾਈਆਂ ਜਾਂਦੀਆਂ ਇੱਕ ਦੂਜੇ ਦੀਆਂ ਉਧਰ?
ਨਹੀਂ, ਸਾਡੇ ਤੇ ਕੋਈ ਇਹੋ ਸਾਡੇ ਇਹੋ ਜਿਹਾ ਕੋਈ ਹੈ ਹੀ ਨਹੀਂ।
ਹਾਂਜੀ।
ਤੁਹਾਨੂੰ ਦੱਸਿਆ, ਉਹ ਵੇਖ ਲਓ ਸਾਹਮਣੇ, ਤੁਹਾਡੇ ਸਾਹਮਣੇ ਸਾਰੇ ਬੈਠੇ। ਆਪਾਂ ਭਾਵੇਂ ਉੱਥੇ ਜਾ ਕੇ ਬਹਿ ਜਾਈਏ, ਉਹ ਬਹਿ ਜਾਣ, ਇੱਥੇ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈ।
ਸੰਮਤੀ ਔਰ ਜ਼ਿਲ੍ਹਾ ਸੰਮਤੀ ਚੋਣਾਂ ਦੇ ਵਿੱਚ ਨੇਪਰੇ ਚੜਾਇਆ, ਆਪਾਂ ਉਹ ਗੱਲ ਕਰਦੇ ਹਾਂ ਕਿਸ ਤਰ੍ਹਾਂ ਜੇ ਜਿਹੜਾ ਭੁਗਤਾਨ ਆ ਕਿਸ ਤਰ੍ਹਾਂ ਦਾ ਵਧੀਆ ਹੈ ਜੀ?
ਬਹੁਤ ਵਧੀਆ ਜੀ, ਜਿਹੜਾ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਦੋਵਾਂ ਪਾਰਟੀਆਂ ਜਿਹੜੀਆਂ ਨੇ ਪੂਰਾ ਸਹਿਯੋਗ ਦਿੱਤਾ ਜੀ ਤੇ ਸ਼ਾਂਤ ਵਧੀਆ, ਬਹੁਤ ਵਧੀਆ ਢੰਗ ਦੇ ਨਾਲ ਜਿਹੜੀ ਚੋਣ ਹੋਈ ਹੈ ਜੀ।
ਕਿਸੇ ਸ਼ਰਾਰਤੀ ਅਨਸਰ ਨੂੰ ਕੋਈ ਇਹੋ ਜਿਹਾ ਗਲਤ ਨਹੀਂ?
ਕੋਈ ਨਹੀਂ ਜੀ, ਉਹੀ ਕੋਈ ਸ਼ਰਾਰਤੀ ਅਨਸਰ ਜਿਹੜਾ ਪਿੰਡ ਦੇ ਵਿੱਚ ਨਹੀਂ ਮਿਲਿਆ ਜੀ, ਠੀਕ ਹੈ ਜੀ। ਨਾ ਕੋਈ ਇਹਦੇ ਵਿੱਚ ਸਕੂਲ 'ਚ ਆਪਾਂ ਕੋਈ ਇਹੋ ਜਿਹੀ ਕਾਰਵਾਈ ਹੋਣ ਦਿੱਤੀ ਹੈ।
ਲੋ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਜੋ ਇੰਚਾਰਜ ਸੀ ਪੰਜਾਬ ਪੁਲਿਸ ਦੇ ਸਰਦਾਰ ਜਗਤਾਰ ਸਿੰਘ ਜੀ, ਉਹਨਾਂ ਲੱਗਿਆ ਵੀ ਅੱਜ ਇੱਕ ਮੈਸੇਜ ਦਿੱਤਾ ਗਿਆ ਬੜੇ ਪਿਆਰ ਦੇ ਨਾਲ, ਔਰ ਪਿੰਡ ਵਾਸੀ ਨੇ ਵੀ ਕਿਹਾ ਜੋ ਦੂਜੋਵਾਲ ਦੇ ਵਿੱਚ ਇੱਕ ਇਤਿਹਾਸ ਦੇ ਵਿੱਚ ਇੱਕ ਪਿਆਰ ਦੇ ਨਾਲ ਆਪਣਾ ਜੋ VOTING ਪਾਈ ਗਈ ਆ, ਵੋਟਾਂ ਦੀ ਜਿਹੜੀ ਆ ਇਸਤੇਮਾਲ ਬੜੇ ਪਿਆਰ ਨਾਲ ਕੀਤਾ ਗਿਆ, ਔਰ ਜੋ ਇਸਤੇਮਾਲ ਕਰਨਾ ਚਾਹੀਦਾ, ਸਾਡੀ ਵੋਟ ਦਾ ਅਧਿਕਾਰ ਆ ਸਾਨੂੰ ਦਿੱਤਾ ਭਾਰਤ ਸਰਕਾਰ ਨੇ, ਉਹਦਾ ਇਸਤੇਮਾਲ ਸਹੀ ਕਰਨਾ ਚਾਹੀਦਾ, ਔਰ ਬਿਨਾਂ ਕਿਸੇ ਕਲੇਸ਼ ਦੇ ਕਾਰਨ ਅਸੀਂ ਆਪਣੀ ਵੋਟ ਦਾ ਭੁਗਤਾਨ ਕੀਤਾ। ਜਿਹੜੇ ਸਾਡੇ ਪੰਜਾਬ ਪੁਲਿਸ ਦੇ ਜੋ ਸਤਿਕਾਰਯੋਗ ਅਫਸਰ ਨੇ, ਇਹਨਾਂ ਪਿਆਰ ਦੇ ਨਾਲ ਸਾਰਾ ਇਹ ਕੰਮ ਜਿਹੜਾ ਸਪੋਰਟ ਸਿਰੇ ਚੜਾਇਆ, ਉਹ ਜਿਸ ਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ।